ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਪੌਣੇ ਪੰਜ ਸ਼ਾਮ ਦੇ, ਤੇ ਚਾਹ ਪੀ ਕੇ ਹਟੇ ਸੀਗੇ ਤੇ ਅੱਜ ਸਿਰ ਸੁਰ ਧੋਤੇ ਸੀ, ਉਹ ਹੁਣ ਮੈਂ ਤੇਲ ਲਾ ਕੇ ਹਟੀ ਸੀ। ਮੰਮੀ ਲਾਉਂਦੇ ਪਏ ਆ, ਬਾਹਰ ਬੈਠੇ ਆ। ਤੇ ਬਾਕੀ ਅੱਜ ਆਪਾਂ ਬਣਾਉਣੇ ਆ ਜੀ ਕਾਲੇ ਛੋਲੇ। ਤੇ ਬਸ ਆਹ ਕੱਪੜੇ ਮੈਂ ਕਿਹਾ ਚੱਕ ਦਿੰਦੀ ਹਾਂ ਹੁਣੇ, ਤੇ ਆਪਾਂ ਇਹਨਾਂ ਦੀਆਂ ਤੈਹਾਂ ਲਗਾ ਕੇ ਤੇ ਫਿਰ ਦਾਲ ਸਬਜ਼ੀ ਦੁਆਲੇ ਹੁੰਦੇ ਆ। ਤੇ ਤੁਸੀਂ ਇੱਦਾਂ ਹੀ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਸਮਰ ਦੇ ਨਾ ਕੱਪੜਿਆਂ ਨੂੰ ਕੀੜੀਆਂ ਜਿਹੀਆਂ ਚੜ੍ਹ ਗਈਆਂ ਸੀ, ਇਹ ਕੁਰਸੀ ਤੇ ਪਾਏ ਸੀਗੇ ਤੇ ਤਾਰਾਂ ਭਰ ਗਈਆਂ ਸੀਗੀਆਂ ਤਾਂ ਕਰਕੇ, ਤੇ ਕੁਰਸੀ ਤੇ ਪਤਾ ਨਹੀਂ ਕਿੱਦਾਂ ਕੀੜੀਆਂ ਚੜ੍ਹ ਜਾਂਦੀਆਂ ਆ। ਹਾਂਜੀ ਜੀ, ਕੱਪੜਿਆਂ ਦੀਆਂ ਤੈਹਾਂ ਲਗਾ ਲਈਆਂ ਤੇ ਆਪਾਂ ਹੁਣ ਲੱਗੀਏ ਰਸੋਈ ਦੀ। ਪਹਿਲਾਂ ਤਾਂ ਕਰੀਏ ਸਫਾਈ, ਤੇ ਕਿਉਂਕਿ ਦੇਖੋ ਖਲਾਰਾ, ਭਾਂਡੇ ਭਾਂਡੇ ਧੋਈਏ ਸਾਰੇ ਤੇ ਬਸ ਖਲਾਰਾ ਚੱਕ ਹੋ ਜਾਵੇ, ਭਾਂਡਿਆਂ ਦਾ ਹੀ ਹੁੰਦਾ ਆ ਜ਼ਿਆਦਾ। ਤੇ ਬਾਕੀ ਆਪਾਂ ਉਹ ਬਣਾਉਣ ਕਰਦੇ ਆ, ਫਿਰ ਪਿਆਜ਼ ਪਿਊਜ਼ ਕੱਟਦੇ ਆ, ਲਸਣ ਵਗੈਰਾ। ਤੇ ਤੇ ਛੋਲੇ ਵੀ ਭੇਂਤੇ ਸੀਗੇ ਮੰਮੀ ਨੇ, ਤੇ ਇਹਨਾਂ ਨੂੰ ਵੀ ਹੁਣ ਮੈਂ ਸੀਟੀਆਂ ਲਵਾ ਦਵਾਂ ਕੁੱਕਰ 'ਚ ਪਾ ਕੇ, ਕਿਉਂਕਿ ਥੋੜ੍ਹਾ ਟਾਈਮ ਹੀ ਹੋਇਆ ਇਹਨਾਂ ਨੂੰ ਭਿਉਂਦਿਆਂ ਨੂੰ, ਤੇ ਹੁਣ ਹੀ ਲੈ ਕੇ ਆਂਦੀ ਸੀ ਤਾਂ ਕਰਕੇ। ਤੇ ਬਾਕੀ ਚਲੋ ਠੀਕ ਹੈ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਤੇਲ ਰੱਖ ਲਿਆ ਗਰਮ ਹਨਾ, ਤੇ ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ ਆਪਾਂ ਗ੍ਰਾਈਂਡ ਕਰ ਲਈਆਂ ਆ, ਤੇ ਟਮਾਟਰ ਆਪਾਂ ਇੱਦਾਂ ਕੱਟ ਕੇ ਪਾ ਦਾਂਗੇ, ਤੇ ਬਾਕੀ ਜਿਹੜੇ ਬੇਸਿਕ ਮਸਾਲੇ ਹੁੰਦੇ, ਲੂਣ, ਮਿਰਚ, ਮਸਾਲਾ, ਤੇ ਇਹ ਪਾ ਦਾਂਗੇ, ਲੂਣ, ਹਲਦੀ ਤੇ ਮਸਾਲਾ। ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਈ ਦੀ ਆ ਰਾਮ ਰੰਗ ਜਿਹਦੇ ਤੌਰ ਤੇ, ਕਿਉਂਕਿ ਹਰੀ ਮਿਰਚ ਹੁਣ ਕਾਫੀ ਜ਼ਿਆਦਾ ਕੌੜੀ ਆ ਰਹੀ ਆ। ਜਦੋਂ ਤਾਂ ਨਹੀਂ ਕੌੜੀ ਹੁੰਦੀ ਫਿਰ ਆਪਾਂ ਜ਼ਿਆਦਾ ਪਾ ਦਈਦੀ ਆ ਲਾਲ ਮਿਰਚ, ਨਹੀਂ ਤਾਂ ਫਿਰ ਘੱਟ ਹੀ ਪਾਈ ਦੀ ਆ ਵੈਸੇ ਹੀ। ਤੇ ਜੀਰਾ ਅੱਜ ਖਤਮ ਹੋ ਗਿਆ ਤੇ ਚੇਤਾ ਵੀ ਨਹੀਂ ਰਿਹਾ ਮੈਨੂੰ ਜੀਰਾ ਮੰਗਵਾਉਣ ਦਾ, ਤੇ ਅੱਜ ਜੀਰੇ ਤੋਂ ਬਿਨਾਂ ਹੀ ਤੜਕਾ ਲਗਾਉਣਾ ਪੈਣਾ। ਚਲੋ ਉੱਦਾਂ ਤਾਂ ਵੈਸੇ ਗਰਮ ਮਸਾਲਾ ਜਿਹੜਾ ਅਸੀਂ ਘਰੇ ਪੀਹਦਾ ਉਹਦੇ ਵਿੱਚ ਕਾਫੀ ਜੀਰਾ ਹੁੰਦਾ ਆ, ਤੇ ਪਰ ਫਿਰ ਵੀ ਜਿਹੜਾ ਆਪਾਂ ਇੱਦਾਂ ਖੜਾ ਜਿਹਾ ਨਾ ਉਹਨੂੰ ਭੁੰਨਣਾ ਉਹ ਕਰਨਾ, ਉੱਦਾਂ ਆਦਤ ਜਿਹੀ ਪਈ ਆ, ਵਧੀਆ ਲੱਗਦਾ ਆ। ਤੇ ਜੀਰਾ ਮੈਨੂੰ ਬਹੁਤ ਵਧੀਆ ਲੱਗਦਾ ਦਾਲਾਂ 'ਚ ਵੀ, ਤਰੀ ਵਾਲੀਆਂ 'ਚ ਵੀ, ਤੇ ਹਨਾ ਭਿੰਡੀਆਂ ਭੁੰਡੀਆਂ ਜਿਹੜੀਆਂ ਦੀ ਸਬਜ਼ੀ ਹੁੰਦੀ ਹੈ ਨਾ, ਇੱਦਾਂ ਦੀਆਂ ਸਬਜ਼ੀਆਂ 'ਚ ਨਹੀਂ ਮੈਂ ਪਾਉਂਦੀ ਹੁੰਦੀ ਜੀਰਾ। ਤੇ ਬਾਕੀ ਤਾਂ ਮੈਂ ਜਿੱਦਾਂ ਗੋਭੀ ਹੋ ਗਈ, ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਜੀਰਾ ਬਹੁਤ ਵਧੀਆ ਲੱਗਦਾ ਆ। ਤੇ ਬਾਕੀ ਨਾ ਗਰਮੀ ਬਹੁਤ ਜ਼ਿਆਦਾ ਹੋ ਗਈ, ਦੁਪਹਿਰ ਨੂੰ ਧੁੱਪ ਜਿਹੜੀ ਚੱਲਦੀ ਹੈ ਨਾ, ਨਿਕਲਦੀ ਹੈ, ਮਤਲਬ ਸੌਰੀ ਚੱਲਦੀ ਕਹਿ ਨਹੀਂ, ਉਹਦੇ ਵਿੱਚ ਹਵਾ ਜਿਹੀ ਚੱਲਦੀ ਰਹਿੰਦੀ, ਉਹਦੇ ਨਾਲ ਇੱਦਾਂ ਲੱਗਦਾ ਵੀ ਚਲੋ ਜਿੱਦਾਂ ਨਾ ਸਿਆਲਾਂ 'ਚ ਹੁੰਦਾ ਵੀ ਇਹ ਹਵਾ ਨਾਲ ਠੰਡ ਹੋਣੀ ਆ ਸਵੇਰ ਨੂੰ ਜਾਂ ਸ਼ਾਮ ਨੂੰ ਇੱਦਾਂ, ਪਰ ਹੈਗੀ ਹਵਾ ਉੱਦਾਂ ਦੀ ਆ, ਪਰ ਉਹ ਹੈ ਨੀ ਗਾ, ਗਰਮੀ ਬਹੁਤ ਜ਼ਿਆਦਾ ਹੁੰਦੀ ਰਾਤ ਨੂੰ ਵੀ। ਰਾਤ ਨੂੰ ਵੀ ਕੂਲਰ ਲਾ ਕੇ ਸੌਣਾ ਪੈਂਦਾ ਆ, ਤੇ ਹਜੇ ਕੂਲਰ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਹੈਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਇਸ ਕਰਕੇ ਕੂਲਰ ਹਜੇ ਲੱਗਦੇ ਹੀ ਆ। ਤੇ ਵੈਸੇ ਇੱਦਾਂ ਆ, ਹਜੇ ਨੌਵਾਂ ਮਹੀਨਾ ਹੀ ਚੱਲਦਾ ਨਾ, ਤਾਂ ਕਰਕੇ, ਕਿਉਂਕਿ ਅੱਗੇ ਦੀਵਾਲੀ ਤੱਕ ਹੋ ਜਾਂਦੀ ਸੀ ਠੰਡ, ਹੁਣ ਦੀਵਾਲੀ ਐਤਕੀ ਹੈਗੀ ਆ ਛੇਤੀ, ਤੇ ਮੈਨੂੰ ਲੱਗਦਾ ਥੋੜ੍ਹੀ ਘੱਟ ਹੀ ਠੰਡ ਹੋਣੀ ਹੈ, ਕਿਉਂਕਿ ਦਸਵੇਂ ਮਹੀਨੇ ਦੇ ਵਿੱਚ ਜਿਹੜੇ ਸਾਰੇ ਤਿਉਹਾਰ ਆ ਉਹ ਨਿਕਲ ਜਾਣੇ ਆ। ਤੇ ਅੱਗੇ ਹੁੰਦਾ ਸੀ ਥੋੜ੍ਹੇ ਲੇਟ ਆਉਂਦੇ ਸੀ ਤਿਉਹਾਰ, ਜਿੱਦਾਂ ਗਿਆਰ੍ਹਵੇਂ ਦੇ ਬਾਰਾਂ, ਗਿਆਰਾਂ, ਬਾਰਾਂ ਇੱਦਾਂ ਜਾ ਕੇ ਦੀਵਾਲੀ ਆਉਂਦੀ ਸੀਗੀ, ਤੇ ਹੁਣ ਤਾਂ ਸਾਰਾ ਕੁਛ ਦਸਵੇਂ 'ਚ ਹੀ ਨਿਬੜ ਜਾਣਾ ਹੈ।
ਤੇ ਬਾਕੀ ਤੇਲ ਆਪਣਾ ਗਰਮ ਹੋ ਗਿਆ ਸੀਗਾ ਤੇ ਪਿਆਜ਼ ਮੈਂ ਇਹਦੇ ਵਿੱਚ ਪਾ ਦਿੱਤੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਭੁੰਨ ਲਵਾਂਗੇ। ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਟਮਾਟਰ।
ਤੜਕਾ ਲਾਉਂਦੀ ਆ।
ਕੀ ਹੋਇਆ?
ਉਹ ਆ ਜਿਹਾ ਪਤਾ ਨਹੀਂ ਕਰੇ ਫੋਟੋ ਕਢਾਉਣੀ।
ਹੈਂ? ਕਿਹਦੀ?
ਆ ਤੜਕਾ ਬੰਦ ਕਰ ਲਿਆ ਫਿਰ।
ਨਹੀਂ, ਇਹ ਹੁਣ ਪਾਇਆ। ਹਾਂਜੀ, ਲਓ ਜੀ, ਤੜਕਾ ਆਪਾਂ ਲਗਾ ਦਿੱਤਾ ਆ ਤੇ ਸਾਫ ਸਫਾਈਆ ਵੀ ਕਰਤਾ, ਭਾਂਡੇ ਵੀ ਧੋਤੇ ਸਾਰੇ। ਤੇ ਬਸ ਹੁਣ ਮੈਂ ਹਨਾ ਆਟਾ ਗੁੰਨਣਾ ਆ। ਆਟਾ ਗੁੰਨ ਕੇ ਤਾਂ ਫਿਰ ਰੋਟੀ ਬਣਾਉਣ ਲੱਗਦੇ ਆ। ਤੇ ਬਹੁਤ ਜ਼ਿਆਦਾ ਗਰਮੀ ਆ ਤੇ ਰਸੋਈ ਦੇ ਵਿੱਚ ਜ਼ਿਆਦਾ ਲੱਗਦੀ ਆ ਤੇ ਮੈਂ ਗੈਸ 'ਤੇ ਹੀ ਬਣਾ ਲਏ। ਪਹਿਲਾਂ ਅੱਗੇ ਅਸੀਂ ਕੁੱਕਰ 'ਚ ਬਾਅਦ 'ਚੋਂ ਸੀਟੀਆਂ ਲਵਾਉਂਦੇ ਹੁੰਦੇ ਸੀ ਜੇ ਸਵੇਰ ਦੇ ਭਿੰਤੇ ਹੋਣ ਫੇਰ ਹੈ ਨਾ। ਤੇ ਹੁਣ ਮੈਨੂੰ ਦੋ ਤਿੰਨ ਕੁ ਵਾਰ ਇੱਦਾਂ ਹੋ ਗਈ, ਚਾਰ ਵਾਰੀ, ਪਤਾ ਨਹੀਂ ਜ਼ਿਆਦਾ ਹੀ ਹੋ ਗਿਆ ਹੋਣਾ। ਤੇ ਹੁਣ ਮੈਂ ਜੇ ਲੇਟ ਭਿੰਤੇ ਹੋਣ ਨਾ, ਪਹਿਲਾਂ ਕੁੱਕਰ 'ਚ ਛੋਲਿਆਂ ਨੂੰ ਸੀਟੀਆਂ ਲਵਾ ਲਈਦੀਆਂ ਆ ਅਤੇ ਬਾਅਦ ਵਿੱਚ ਫਿਰ ਤੜਕਾ ਲਗਾ ਲਈਦਾ ਆ ਅਤੇ ਇੱਦਾਂ ਫਿਰ ਇਹਨਾਂ ਨੂੰ ਰੱਖ ਦਈਦਾ ਆ। ਅਤੇ ਬਾਕੀ ਦੋਨਾਂ ਹੀ ਮਤਲਬ ਦੋਨਾਂ ਜਿੱਦਾਂ ਦੋ ਤਰੀਕਿਆਂ ਨਾਲ ਇੱਦਾਂ ਬਣਾਉਣ ਨਾਲ ਟਾਈਮ ਸੇਮ ਹੀ ਲੱਗਦਾ, ਕਿਉਂਕਿ ਉਹਦੇ ਵਿੱਚ ਹੁੰਦਾ ਆਪਾਂ ਤੜਕਾ ਕੱਟ ਕੇ ਲਾ ਕੇ ਫਿਰ ਸੀਟੀਆਂ ਲਵਾਉਣੀਆਂ ਹੁੰਦੀਆਂ ਆ ਹੈ ਨਾ, ਫਿਰ ਸਵੇਰ ਦਾ ਭਿਉਂ ਕੇ ਰੱਖਣਾ ਹੁੰਦਾ। ਇਹ ਹੁੰਦਾ ਆ, ਇਹਨੂੰ ਵੀ ਪਹਿਲਾਂ ਸੀਟੀਆਂ ਲਵਾਓ, ਫਿਰ ਇਹਨੂੰ ਤੜਕਾ ਲਾਓ, ਤੜਕਾ ਲਾ ਕੇ ਤਾਂ ਫਿਰ ਹੈ ਨਾ ਵਿੱਚ ਉਹ ਪਾਓ, ਆਲੂ ਪਾਓ, ਫਿਰ ਇਹਨੂੰ ਇਹਨੂੰ ਪਾਣੀ ਫਿਰ ਕੱਚਾ ਥੋੜ੍ਹਾ ਰਹਿਣ ਦੇਣਾ ਨਾ। ਵੈਸੇ ਤਾਂ ਜਿਹੜਾ ਮੈਂ ਛੋਲਿਆਂ 'ਚ ਪਾਣੀ ਪਾਇਆ ਹੁੰਦਾ ਉਬਾਲਣ ਲਈ, ਉਹੀ ਆਪਾਂ ਵਿੱਚ ਪਾ ਦਈਦਾ ਇਹਦੇ ਅਤੇ ਪਰ ਫਿਰ ਵੀ ਜਦੋਂ ਥੋੜ੍ਹਾ ਬਹੁਤਾ ਘੱਟ ਹੋਵੇ ਤਾਂ ਹੋਰ ਪਾਉਣਾ ਪੈਂਦਾ ਆ। ਫਿਰ ਚੰਗੀ ਤਰ੍ਹਾਂ ਹੈ ਨਾ ਜਦ ਤੱਕ ਤਰੀ ਬੱਝਦੀ ਜਿਹੀ ਨਹੀਂ, ਉਨਾ ਚਿਰ ਫਿਰ ਇਹਨੂੰ ਰਿੰਨਣਾ ਪੈਂਦਾ ਆ। ਅਤੇ ਬਾਕੀ ਹੁਣ ਮੈਂ ਆਟਾ ਗੁੰਨ ਲਵਾਂ ਜੀ ਅਤੇ ਫਿਰ ਅੱਗੇ ਆਪਾਂ ਰੋਟੀ ਬਣਾਉਂਦੇ ਹਾਂ। ਅਤੇ ਰੋਟੀ ਬਣਾ ਕੇ ਤਾਂ ਆਪਣੇ ਜਿਹੜੇ ਕੰਮ ਨਿਬੜ ਜਾਣੇ। ਦੁੱਧ ਇੱਕ ਉਬਾਲਣਾ, ਜੇ ਤਾਂ ਮੰਮੀ ਨੇ ਉਬਾਲ ਤਾ ਲਿਆ ਕੇ ਮੈਂ ਰੋਟੀ ਬਣਾਉਂਦੀ ਹੋਈ ਫੇਰ ਤਾਂ ਠੀਕ ਆ, ਉਬਲਦੀ ਪਈ ਆ, ਅਤੇ ਜੇ ਨਹੀਂ ਫਿਰ ਮੈਂ ਬਾਅਦ ਵਿੱਚ ਉਬਾਲ ਲੂੰਗੀ ਰੋਟੀ ਬਣਾ ਕੇ। ਅਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਥੋੜ੍ਹਾ ਜਿਹਾ ਆਟਾ ਪਿਆ ਆ ਦੋ ਕੁ ਪੇੜਿਆਂ ਦਾ, ਅਤੇ ਉਹ ਵੀ ਆਪਾਂ ਵਿੱਚੇ ਇੱਦਾਂ ਰੋਟੀ ਬਣਾ ਲਾਂਗੇ। ਬਾਕੀ ਸਮਰ ਬਾਹਰ ਖੇਲਦਾ ਪਿਆ, ਉਹਨੂੰ ਵੀ ਮੈਂ ਦੇਖ ਕੇ ਆਉਂਦੀ ਹਾਂ ਕੀ ਕਰਦਾ ਹੈ।
ਜੀ ਟਾਈਮ ਹੋ ਗਿਆ ਪੌਣੇ ਦਸ ਤੇ ਭਾਂਡੇ ਭੁੰਡੇ ਧੋ ਕੇ ਆਈ ਸੀਗੀ। ਸਮਰ ਅੱਜ ਛੇਤੀ ਸੌਂ ਗਿਆ, ਸੁੱਤਾ ਪਿਆ ਆ। ਤੇ ਰੋਟੀ ਵੀ ਖਾ ਲਈ ਸੀਗੀ। ਅੱਜ ਆਪਾਂ ਬਣਾਈ ਸੀ ਛੋਲਿਆਂ ਦੀ ਸਬਜ਼ੀ ਤੇ ਸਵਾਦ ਬਣੀ ਸੀਗੀ। ਤੇ ਬਾਕੀ ਮੈਂ ਕੱਢ ਕੁੱਢ ਕੇ ਰੱਖੇ ਆਈ ਆ ਹੁਣ ਭਾਂਡੇ ਤੇ ਫਰਿੱਜ 'ਚ, ਤੇ ਖਰਾਬ ਨਾ ਹੋ ਜਾਵੇ, ਗਰਮੀ ਬਹੁਤ ਜ਼ਿਆਦਾ ਆ। ਕੂਲਰ ਵਗੈਰਾ ਵੀ ਲਾ ਲਿਆ ਆ। ਤੇ ਬਾਕੀ ਬਸ ਸ਼ਾਮ ਦੇ ਆਪਣੇ ਜਿਹੜੇ ਕੰਮ ਇੰਨੇ ਕੁ ਸੀਗੇ, ਵਿੱਚ ਥੋੜ੍ਹੇ ਵੀ ਨਹੀਂ ਵੀ ਦਿਖਾ ਹੁੰਦੇ ਹੈ ਨਾ, ਤੇ ਮੇਨ ਮੇਨ ਜਿਹੜੇ ਆਪਾਂ ਦਿਖਾ ਦਿੱਤੇ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।